ਦੇ ਪਿੱਛੇ ਦੇਖੋ, ਪੈਸੇ ਲੈ ਕੇ ਅਸੀਂ ਸਰਕਾਰਾਂ ਨੂੰ ਦੇਣੇ ਉਧਰ।
ਮੈਂ ਤਾਂ ਆਪਣੇ ਪੁੱਤ ਦੀ ਲਾਸ਼ ਹੀ ਮੰਗਦੀ ਹਾਂ, ਜ਼ਿਆਦਾ ਤਾਂ ਮੇਰੀ ਝੋਲੀ 'ਚ ਪਾਣੀ ਲੱਗਦਾ।
ਬਾਕੀ ਉੱਧਰ ਵੀ ਡੋਨੇਟ ਹੋ ਰਹੇ।
ਕੰਨ ਪੁੱਤ ਸਾਰੇ।
ਹਾਂਜੀ, ਕੀ ਕਹਿਣਾ ਚਾਹੋ, ਕਿੰਨੇ ਕੁ ਸਾਲ ਹੋ ਗਏ ਗਏ ਨੂੰ ਔਰ ਕਿਸ ਤਰ੍ਹਾਂ ਪਤਾ ਕਿਵੇਂ ਲੱਗਿਆ ਜੀ?
5 ਸਾਲ ਹੋ ਗਏ ਮੇਰੇ ਪੁੱਤ ਨੂੰ ਗਏ ਨੂੰ। ਸਾਨੂੰ ਤਾਂ ਆਏਂ ਸੀ ਉਹਨੇ ਆਉਣਾ, 10 ਤਰੀਕ ਨੂੰ ਟਿਕਟ ਬੁੱਕ ਸੀ, ਪਰ ਅਸੀਂ ਤਾਂ ਉਹਦੀ ਆਉਣ ਦੀਆਂ ਤਿਆਰੀਆਂ ਕਰੀ ਜਾਂਦੇ ਸੀ। ਅਸੀਂ ਘਰ ਆਏ ਸਜਾਵਾਂਗੇ ਸਜਾਵਾਂਗੇ, ਇੱਕ ਸਾਨੂੰ ਖਬਰ ਆਈ ਮੇਰਾ ਪੁੱਤ ਹੈ ਨੀ। ਸਾਡੇ ਭੁੱਖਿਆਂ ਤੋਂ ਦੇ ਕੇ ਰੱਬ ਨੇ ਖੋਹ ਲਿਆ। ਅਸੀਂ ਮੇਰੇ ਪੁੱਤ ਦੀ ਭੁੱਖ 'ਚ ਬੈਠੇ ਹਾਂ। ਹੁਣ ਵੀ ਤਰਸੀ ਜਾਂਦੇ ਆ ਵੀ ਉਹ ਮੇਰੇ ਕੋਲੇ ਕਰ ਦੇਣਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ ਅੱਜ?
ਸਰ, ਮੈਨੂੰ ਪਤਾ ਚੱਲਿਆ ਕਿ ਅੱਜ ਕਿ ਇਹਨਾਂ ਦਾ ਬੇਟਾ ਉੱਥੇ ਐਕਸਪਾਇਰ ਹੋ ਗਿਆ ਤੇ ਜਿਹਦੀ ਬਾਡੀ ਮੰਗਵਾਉਣ ਵਾਸਤੇ ਉੱਥੇ $42,000, ਜੋ ਇੰਡੀਆ ਦੀ ਕਰੰਸੀ ਹਿਸਾਬ ਨਾਲ 27 ਲੱਖ ਰੁਪਏ ਮੰਗ ਰਹੇ। ਇੱਕ ਜਿਸ ਹਿਸਾਬ ਨਾਲ ਮਾਂ ਤੇ ਬਾਕੀ ਜਿਹੜਾ ਸਾਰਾ ਪਰਿਵਾਰ ਰੋ ਰਿਹਾ ਆਵਦੇ ਬੱਚੇ ਨੂੰ ਆਖਰ ਦੇਖਣ ਵਾਸਤੇ, ਉਹਦੇ ਵਾਸਤੇ ਅਸੀਂ 5 ਲੱਖ ਰੁਪਏ ਅਸੀਂ ਇਕੱਠਾ ਕਰਕੇ ਦਾਨ ਇਹਨਾਂ ਨੂੰ ਕਰ ਰਹੇ ਹਾਂ ਤਾਂ ਕਿ ਆਪਾਂ ਉਹਦੀ ਬਾਡੀ ਮੰਗਵਾ ਸਕੀਏ। ਇਹੀ ਰਿਕੁਐਸਟ ਹੈ ਬਾਕੀ ਸਾਰਿਆਂ ਨੂੰ, ਪਲੀਜ਼ ਵੱਧ ਤੋਂ ਵੱਧ ਅੱਗੇ ਆ ਕੇ।
5 ਲੱਖ ਅਸੀਂ ਦੇ ਦਾਂਗੇ ਤੁਸੀਂ।
5 ਲੱਖ ਰੁਪਇਆ ਸਾਡੇ ਵੱਲੋਂ ਹੈ ਤੇ ਬਾਕੀ ਜਿੰਨੇ ਵੀ ਹੋਰ ਵੱਧ ਤੋਂ ਵੱਧ ਹੋਰ ਬੰਦੇ ਅੱਗੇ ਆਓ ਤਾਂ ਕਿ ਆਪਾਂ ਜਿਹੜੇ ਮਾਤਾ ਜੀ ਨੂੰ ਇੱਕ ਲਾਸਟ ਟਾਈਮ ਉਹਨਾਂ ਦਾ ਬੇਟੇ ਦਾ ਮੂੰਹ ਦਿਖਾ ਸਕੀਏ ਤੇ ਬਾਡੀ ਨੂੰ ਇੱਥੇ ਆਪਾਂ ਇੰਡੀਆ 'ਚ ਬੁਲਾ ਸਕੀਏ। ਤਾਂ ਕਰਕੇ ਬਾਕੀ ਸਭ ਦੇ ਮੂਹਰੇ ਵੱਧ ਤੋਂ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਵੱਧ ਤੋਂ ਵੱਧ ਅੱਗੇ ਆ ਕੇ ਇਸ ਪਰਿਵਾਰ ਦੀ ਹੈਲਪ ਕੀਤੀ ਜਾਵੇ ਤਾਂ ਕਿ ਆਪਾਂ ਜਲਦੀ ਤੋਂ ਜਲਦੀ ਸਾਰੇ ਪਰਿਵਾਰ ਨੂੰ ਬੁਲਾ, ਇਹਦਾ ਬੱਚੇ ਨੂੰ ਉੱਥੋਂ ਬੁਲਾ ਕੇ ਪਰਿਵਾਰ ਨਾਲ ਮਿਲਵਾ ਸਕੀਏ।
ਜਿੰਨਾ ਵੀ ਦੇ ਸਕਦੇ ਵੱਧ ਤੋਂ ਵੱਧ।
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਨੀਟੂ ਹੈ ਜੀ।
ਜਿਹੜੀ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਮੰਦਭਾਗੀ ਖਬਰ?
ਬਸ ਕਹਿਣਾ ਤਾਂ ਇਹੀ ਚਾਹੁੰਦੇ ਮਾਨ ਸਰਕਾਰ ਨੂੰ ਵੀ ਸਾਡਾ ਮੇਰਾ ਭਾਂਜਾ ਜੀ ਜਿਹਦੀ ਡੈਥ ਹੋ ਗਈ ਕੈਨੇਡਾ ਦੇ ਵਿੱਚ, ਵੀ ਉਹ ਅੱਜ ਉੱਥੇ $42,000 ਰੁਪਈਆ ਮੰਗਦੇ ਪਏ ਆ, ਸਾਡੇ ਕੋਲ ਕੁਝ ਵੀ ਨਹੀਂ। ਵੀ ਸਾਡੀ ਭਾਂਜੇ ਦੀ ਇੱਥੇ ਲਾਸ਼ ਮੰਗਾਈ ਜਾਵੇ। ਬਸ ਸਾਡੀ ਬੇਨਤੀ ਇਹੀ ਹੈ ਵੀ ਅਸੀਂ ਉਹਦਾ ਮੂੰਹ ਦੇਖ ਲਈਏ ਜਾਂਦੇ ਹੋਏ ਦਾ। ਸਾਡੇ ਕੋਲ ਕੋਈ ਬਿਆਨ ਨਹੀਂ ਅੱਜ ਵੀ ਅਸੀਂ ਆਪਦੇ ਭਾਂਜੇ ਨੂੰ, ਮੇਰਾ ਜੀਜਾ ਜੀ ਨੂੰ, ਮੇਰੀ ਭੈਣ ਨੂੰ, ਮੇਰੇ ਪੁੱਤ, ਉਹਨਾਂ ਨੂੰ ਪੁੱਤ ਮਿਲ ਜੇ ਬਸ। ਵੀ ਜੋ ਕੁਛ ਹੋਇਆ ਉਹ ਪਤਾ ਨਹੀਂ ਕਿਵੇਂ ਕੀ ਹੋਇਆ ਕੀ ਨਹੀਂ ਹੋਇਆ, ਹਜੇ ਤੱਕ ਸਾਡੇ ਕੋਲ ਕੋਈ ਬਿਆਨ ਨਹੀਂ ਆਇਆ ਉਹਨਾਂ ਦੀ ਸਰਕਾਰਾਂ ਦਾ, ਨਾ ਕੋਈ ਫੋਨ ਆਇਆ ਉਹ ਸਰਕਾਰ ਦਾ, ਸਾਨੂੰ ਪਤਾ ਨਹੀਂ। ਸਾਨੂੰ ਤਾਂ ਇੱਕ ਇੰਨੀ ਕੋਲ ਆਈ ਹੈ ਵੀ ਮੁੰਡੇ ਦੀ ਡੈਥ ਹੋ ਗਈ, ਕਿਉਂ ਹੋਈ, ਕਿਸ ਵਾਸਤੇ ਹੋਈ, ਇਹ ਸਾਨੂੰ ਹਜੇ ਤੱਕ ਕੁਝ ਵੀ ਨਹੀਂ ਪਤਾ ਲੱਗਿਆ। ਦੋ ਮੁੰਡੇ ਸੀ, ਇੱਕ ਬਠਿੰਡੇ ਦਾ, ਇੱਕ ਸਾਡਾ ਭਾਂਜਾ ਇੱਥੋਂ ਗਿੱਦੜਬਾਹੇ ਦਾ, ਮੁਕਤਸਰ ਜ਼ਿਲ੍ਹਾ ਦੇ ਵਿੱਚੋਂ।
ਕਿੰਨੇ ਕੁ ਸਾਲ ਪਹਿਲਾਂ ਗਿਆ ਸੀ ਔਰ ਕਿਸ ਤਰ੍ਹਾਂ ਭੇਜਿਆ ਸੀ ਤੁਸੀਂ?
2019 ਦੇ ਵਿੱਚ, 19 ਦੇ ਵਿੱਚ ਜੀ ਨਾ, 2019 ਦੇ ਵਿੱਚ ਗਿਆ ਹੋਇਆ ਸੀ। ਅੱਜ 5 ਸਾਲ ਹੋ ਗਏ ਉਹਨੂੰ, ਤੇ ਸਿਰਫ ਵੀਡੀਓ ਕਾਲ ਹੀ ਕੀਤੀ ਆ, ਉਹ ਕੀਤੀ ਆ, ਅਜੇ ਤੱਕ ਉਹਨੂੰ ਮਿਲੇ ਨਹੀਂ। ਉਹਨੇ 8 ਤਰੀਕ ਨੂੰ ਇੱਥੇ ਆਉਣਾ ਸੀ, ਉਹਦੀ ਫਲਾਈਟ ਬੁੱਕ ਸੀ 8 ਤਰੀਕ ਦੀ।
8 ਤਰੀਕ ਤੋਂ ਉਹਨੇ ਆਣਾ ਸੀ ਤੇ ਜਦੋਂ ਉਹਨਾਂ ਫੋਨ ਆਇਆ ਸਿਰਫ ਉਹਦੇ ਨਾਲ ਵੀ ਆਹ ਧੱਕਾ ਹੋਇਆ ਜਾਂ ਕੀ ਹੋਇਆ, ਰੱਬ ਜਾਣਦੇ ਕੀ ਆ। ਉਹਨਾਂ ਨੇ ਬਸ ਸਾਨੂੰ ਇੱਕ ਬੇਨਤੀ ਹੈ, ਸਿਰਫ ਅਸੀਂ ਆਹ ਹੱਥ ਅੱਡ ਕੇ ਕਹਿੰਦੇ ਆ ਵੀ ਸਾਡੇ ਬੱਚੇ ਦੀ ਲਾਸ਼ ਇੱਥੇ ਆ ਜੇ ਗਿੱਦੜਬਾਹੇ ਸਾਡੇ ਕੋਲ, ਅਸੀਂ ਉਹਦਾ ਮੂੰਹ ਦੇਖ ਲਈਏ ਜਾਂਦੇ ਹੋਏ ਦਾ ਵੀ ਸਾਡਾ ਕੋਈ ਬੁਰਾ ਹਾਲ ਆ ਸਾਡਾ ਜਮਾ, ਬਸ ਸਾਡੇ ਕੋਲ ਹੋਰ ਕੁਝ।